ਭਗੀਰਥ ਦਾ ਗੁਰੂ ਨਾਨਕ ਦੇਵ ਜੀ ਪਾਸ ਆਉਣਾ, ਪਾਠ 9ਵਾਂ। ਸੁਲਤਾਨਪੁਰ ਦੇ ਲਾਗੇ ਮਲਸੀਹਾਂ ਨਗਰ ਵਿੱਚ ਭਗੀਰਥ ਨਾਮ ਦਾ ਇੱਕ ਕਾਲਕਾ ਦੇਵੀ ਦਾ ਪੁਜਾਰੀ ਰਹਿੰਦਾ ਸੀ। ਉਹ ਹਰ ਰੋਜ਼ ਕਾਲਕਾ ਦੇਵੀ ਦੇ ਮੰਦਰ ਵਿੱਚ ਜਾ ਕੇ ਬੜੇ ਪ੍ਰੇਮ ਨਾਲ ਪੂਜਾ ਕਰਦਾ ਸੀ ਤੇ ਬਹੁਤੇ ਨਾਮ ਲੈ ਲੈ ਕੇ ਕਾਲਕਾ ਦੀ ਵਡਿਆਈ ਕਰਦਾ ਸੀ ਅਤੇ ਦਿਨ ਰਾਤ ਉਹ ਮੁਕਤੀ ਦੀ ਪ੍ਰਾਪਤੀ ਚਾਹੁੰਦਾ ਸੀ। ਇੱਕ ਦਿਨ ਭਗੀਰਥ ਦੀ ਪੂਜਾ ਕਰਦਿਆਂ ਬਹੁਤੇ ਪ੍ਰੇਮ ਵਿੱਚ ਆ ਗਏ ਅਤੇ ਪੂਜਾ ਕਰਦਿਆਂ ਸਾਰਾ ਦਿਨ ਮੰਦਰ ਵਿੱਚ ਹੀ ਬੀਤ ਗਿਆ, ਤਾਂ ਵੀ ਇਹਨਾਂ ਦੀ ਪੂਜਾ ਕਰਨ ਦੀ ਪ੍ਰੀਤੀ ਨਹੀਂ ਘਟੀ। ਘਰ ਜਾਣ ਨੂੰ ਚਿੱਤ ਨਾ ਕੀਤਾ। ਰਾਤ ਨੂੰ ਕਾਲਕਾ ਦੇਵੀ ਦੇ ਮੰਦਰ ਵਿੱਚ ਹੀ ਰਹਿ ਪਿਆ। ਜਦੋਂ ਅੱਧੀ ਰਾਤ ਹੋ ਗਈ ਤਾਂ ਉਹਨਾਂ ਨੂੰ ਥੋੜ੍ਹੀ ਜਿਹੀ ਨੀਂਦ ਆ ਗਈ। ਜਦੋਂ ਕਾਲਕਾ ਜੀ ਨੇ ਸੁਪਨੇ ਵਿੱਚ ਦਰਸ਼ਨ ਦਿੱਤੇ ਅਤੇ ਆਖਿਆ, ਹੇ ਭਗਤਾ, ਮੰਗ ਜੋ ਤੇਰੀ ਇੱਛਾ ਹੈ। ਭਗੀਰਥ ਨੇ ਕਿਹਾ, ਹੇ ਦੇਵੀ ਜੀ, ਜੇ ਮੇਰੇ ਤੇ ਖੁਸ਼ ਹੋ ਤਾਂ ਮੈਨੂੰ ਮੁਕਤੀ ਦੇਵੋ। ਦੇਵੀ ਨੇ ਕਿਹਾ, ਮੈਂ ਤੈਨੂੰ ਮੁਕਤੀ ਨਹੀਂ ਦੇ ਸਕਦੀ। ਜੇ ਤੂੰ ਮੁਕਤੀ ਚਾਹੁੰਦਾ ਹੈ ਤਾਂ ਸੁਲਤਾਨਪੁਰ ਵਿੱਚ ਪਰਮੇਸ਼ਰ ਨੇ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਹਨ। ਉਹ ਹੱਟ ਚਲਾ ਰਹੇ ਹਨ। ਤੂੰ ਜਾ ਕੇ ਸਰਧਾ ਨਾਲ ਉਹਨਾਂ ਦੀ ਸੇਵਾ ਕਰ, ਉਹ ਤੈਨੂੰ ਮੁਕਤ ਕਰ ਦੇਣਗੇ। ਇਤਨਾ ਸੁਣ ਕੇ ਭਗੀਰਥ ਦੀਆਂ ਅੱਖਾਂ ਖੁੱਲ੍ਹ ਗਈਆਂ ਅਤੇ ਸੁਪਨੇ ਨੂੰ ਚੰਗੀ ਤਰ੍ਹਾਂ ਵਿਚਾਰਨ ਲੱਗੇ। ਸਵੇਰ ਹੋਣ ਤੱਕ ਗੁਰੂ ਜੀ ਕੋਲ ਜਾਣ ਦਾ ਪੱਕਾ ਮਨ ਬਣਾ ਲਿਆ। ਸਵੇਰੇ ਭਗੀਰਥ ਜੀ ਆਪਣੇ ਟੱਬਰ ਅਤੇ ਚੌਧਰਤਾ ਨੂੰ ਛੱਡ ਕੇ ਸਤਿਗੁਰੂ ਜੀ ਵੱਲ ਜਾਣ ਲਈ ਤਿਆਰ ਹੋ ਗਏ। ਭਗੀਰਥ ਜੀ ਨੂੰ ਬਹੁਤੇ ਲੋਕ ਰੋਕਦੇ ਰਹੇ, ਪਰ ਆਪ ਜੀ ਨਾ ਰੁਕੇ। ਛੇਤੀ ਹੀ ਸੁਲਤਾਨਪੁਰ ਆ ਗਏ। ਉੱਥੇ ਹੱਟ ਤੇ ਮੰਗਤਿਆਂ ਦੀ ਬੜੀ ਭੀੜ ਲੱਗੀ ਸੀ। ਭਾਈ ਭਗੀਰਥ ਨੂੰ ਦਰਸ਼ਨ ਦੀ ਬਹੁਤ ਖਿੱਚ ਸੀ। ਉਹ ਦਰਸ਼ਨ ਕਰਕੇ ਗੁਰੂ ਜੀ ਦੇ ਚਰਨਾਂ ਵਿੱਚ ਡੰਡੇ ਵਾਂਗ ਲੰਮਾ ਪੈ ਗਿਆ ਅਤੇ ਆਪਣੇ ਸਰੀਰ ਦੀ ਖਬਰ ਭੁਲਾ ਦਿੱਤੀ। ਗੁਰੂ ਜੀ ਨੇ ਦੇਵੀ ਦਾ ਸਾਰਾ ਹਾਲ ਜਾਣ ਕੇ ਭਾਈ ਭਗੀਰਥ ਨੂੰ ਬਾਹਾਂ ਤੋਂ ਫੜ ਕੇ ਉਠਾਇਆ ਤੇ ਕਿਹਾ, ਤੇਰੀ ਕੀ ਇੱਛਾ ਹੈ ਤੇ ਕਿੱਥੋਂ ਆਇਆ ਹੈ? ਤੂੰ ਆਪਣੀ ਸਾਰੀ ਗੱਲ ਦੱਸ, ਜੋ ਮੰਗੇਗਾ ਉਹ ਹੀ ਤੈਨੂੰ ਮਿਲ ਜਾਵੇਗਾ। ਇਹ ਸੁਣ ਕੇ ਭਗੀਰਥ ਨੇ ਕਿਹਾ, ਆਪ ਜੀ ਸਾਰਾ ਕੁਝ ਜਾਣਦੇ ਹੋ, ਤਾਂ ਵੀ ਆਪ ਜੀ ਨੇ ਪੁੱਛਣ ਤੋਂ ਪੁੱਛਣ ਤੇ ਮੈਂ ਸਾਰਾ ਕੁਝ ਦੱਸਦਾ ਹਾਂ। ਮਲਸੀਹਾਂ ਨਗਰ ਵਿੱਚ ਮੇਰਾ ਘਰ ਹੈ। ਮੈਂ ਕਾਲਕਾ ਜੀ ਦਾ ਪੂਜਾ ਕਰਦਾ ਸੀ। ਕਾਲਕਾ ਦੇਵੀ ਨੇ ਮੈਨੂੰ ਸੁਪਨੇ ਵਿੱਚ ਕਿਹਾ, ਜੇ ਤੂੰ ਮੁਕਤੀ ਚਾਹੁੰਦਾ ਹੈ ਤਾਂ ਸਤਿਗੁਰੂ ਨਾਨਕ ਦੇਵ ਜੀ ਦੇ ਪਾਸ ਜਾ ਕੇ ਉਹਨਾਂ ਦੀ ਸੇਵਾ ਕਰ। ਇਸ ਵਾਸਤੇ ਮੈਂ ਆਪ ਜੀ ਦੀ ਸੇਵਾ ਕਰਨ ਵਾਸਤੇ ਆਇਆ ਹਾਂ। ਗੁਰੂ ਜੀ ਇਸ ਦੀ ਬੇਨਤੀ ਸੁਣ ਕੇ ਖੁਸ਼ ਹੋਏ ਅਤੇ ਆਪਣੀ ਸੇਵਾ ਕਰਨ ਦੀ ਆਗਿਆ ਦੇ ਦਿੱਤੀ। ਇਉਂ ਭਾਈ ਭਗੀਰਥ ਬਹੁਤ ਸਮਾਂ ਗੁਰੂ ਜੀ ਦੀ ਨਿਤ ਸੇਵਾ ਕਰਦੇ ਅਤੇ ਦਰਸ਼ਨਾਂ ਦਾ ਲਾਭ ਲੈਂਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।